ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਈ ਜੀ, ਪਿਛਲੇ ਦੋ ਦਿਨ ਪਹਿਲਾਂ ਜੋ ਇੱਕ ਰਾਹੋਂ ਰੋਡ ਲੁਧਿਆਣਾ ਵਿਖੇ ਟਿੱਪਰ ਦੀ ਵੀਡੀਓ ਆਈ ਸੀਗੀ, ਜਿਹਦੇ ਵਿੱਚ ਕੀ ਸਾਡੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਤੇ ਜਿਸ ਬਾਬਤ ਅਸੀਂ ਅੱਜ ਸੁਭਾਸ਼ ਨਗਰ ਪੁਲਿਸ ਸਟੇਸ਼ਨ ਵਿਖੇ ਆਏ ਸੀਗੇ ਵੀ ਉੱਥੇ ਇੱਕ ਟਿੱਪਰ ਦੇ ਨਾਲ ਕਾਰ ਵਾਲੇ ਨੇ ਲੈਫਟ ਸਾਈਡ ਤੋਂ ਪਾਸ ਕੀਤਾ ਤੇ ਕਾਰ ਜਿਹੜੀ ਟੱਚ ਹੋ ਗਈ। ਕਿ ਕੋਈ ਐਡਾ ਕੋਈ ਮੇਜਰ ਐਕਸੀਡੈਂਟ ਨਹੀਂ, ਨਾਰਮਲ ਰੋਡ ਤੇ ਚੱਲਦੇ ਆ, ਮਾੜਾ ਮੋਟਾ ਇਦਾਂ ਦਾ ਹੋ ਜਾਂਦਾ ਹੈ ਨਾ। ਤੇ ਆਮ ਤੌਰ ਤੇ ਕੀ ਹੁੰਦਾ ਵੀ ਲੋਕੀ ਟਰੱਕ ਵਾਲੇ ਨੂੰ ਐਡਾ ਵੱਡਾ ਉੱਥੇ ਗੁਨਾਹਗਾਰ ਬਣਾ ਦਿੰਦੇ ਵੀ ਉਹਨੇ ਪਤਾ ਨਹੀਂ ਕਿਹੜਾ ਗੁਨਾਹ ਕਰ ਦਿੱਤਾ ਹੁੰਦਾ। ਪਰ ਉੱਥੇ ਸਾਡੇ ਪੁਲਿਸ ਵਾਲੇ ਵੀਰਾਂ ਨੇ ਇੰਨਾ ਵਧੀਆ ਕੰਮ ਕੀਤਾ ਵੀ ਸੋਸ਼ਲ ਮੀਡੀਆ ਵਾਲਾ ਵੀ ਕਹਿ ਰਿਹਾ ਸੀ ਵੀ ਬਹੁਤ ਭਿਆਨਕ ਹਾਦਸਾ, ਭਿਆਨਕ ਹੋਇਆ ਕੁਝ ਵੀ ਨਹੀਂ, ਕਾਰ ਦੇ ਟਾਇਰ ਦੇ ਨਾਲ ਜਿਹੜਾ ਆ ਉਹ ਟਰੱਕ ਦਾ ਬੋਲਟ ਲੱਗ ਗਿਆ ਹੱਬ ਦਾ, ਹੈ ਨਾ ਜੀ, ਤੇ ਉਹਦਾ ਟਾਇਰ ਪਾਟ ਗਿਆ ਜਾਂ ਕੁਝ ਵੀ ਨਾਰਮਲ ਗੱਲ ਆ। ਤੇ ਉਹਦੇ ਵਿੱਚ ਇਹ ਸਾਡੇ ਪੁਲਿਸ ਵਾਲੇ ਵੀਰਾਂ ਨੇ ਇੰਨਾ ਵਧੀਆ ਆਪਣੀ ਡਿਊਟੀ ਨਿਭਾਈ ਵੀ ਬਾਈ ਇਹ ਕੋਈ ਏਡਾ ਹਾਦਸਾ ਨਹੀਂ, ਉਹਨੂੰ ਪਿਆਰ ਦੇ ਨਾਲ ਮਸਲੇ ਨੂੰ ਮੁਕਾਇਆ। ਆਮ ਤੌਰ ਤੇ ਕੀ ਹੁੰਦਾ, ਰੋਡ ਤੇ ਐਕਸੀਡੈਂਟ ਹੁੰਦਾ, ਉਹਨਾਂ ਐਕਸੀਡੈਂਟ 'ਚ ਨਹੀਂ ਨੁਕਸਾਨ ਹੋਇਆ ਹੁੰਦਾ ਤੇ ਸਾਡੇ ਲੋਕੀ ਆਪਸ 'ਚ ਲੜ ਕੇ ਇੱਕ ਦੂਜਾ ਸਿਰ ਪਾੜ ਦਿੰਦੇ, ਹੈ ਨਾ ਜੀ। ਤੇ ਉਸ ਤਹਿਤ ਆਪਾਂ ਹੁਣ ਇਹ ਆਪਣੇ ਭਰਾਵਾਂ ਨੂੰ ਸਨਮਾਨਿਤ ਵੀ ਕਰਾਂਗੇ ਤੇ ਉਸ ਤੋਂ ਪਹਿਲਾਂ ਆਪਾਂ ਬਾਈ ਜੀ ਉਹਨਾਂ ਨਾਲ ਗੱਲ ਕਰਾਂਗੇ ਵੀ ਬਾਈ ਜੀ ਇਹ ਕਿਵੇਂ ਸਾਰਾ ਜਿਹੜਾ ਇਹ ਮੁੱਦਾ ਬਣਿਆ ਸੀ।
ਹਮ, ਹਾਂਜੀ, ਇਹ ਤਿੰਨ ਚਾਰ ਦਿਨ ਪਹਿਲਾਂ ਇੱਕ ਦੋ ਐਕਸੀਡੈਂਟ ਹੋਇਆ ਜੀ।
ਠੀਕ ਹੈ ਜੀ।
ਇੱਕ ਐਕਸੀਡੈਂਟ ਹੋਇਆ ਸੀਗਾ, ਈ ਰਿਕਸ਼ਾ ਰੋਂਗ ਸਾਈਡ ਆ ਕੇ ਉਹਨੇ ਅ, ਅ, ਕੱਟ ਮਾਰਿਆ, ਲਿਆ ਕੇ ਯੂ ਟਰਨ ਲਈ ਸੀਗੀ।
ਠੀਕ ਹੈ ਜੀ।
ਉਹ ਐਕਟਿਵਾ ਨਾਲ ਟਕਰਾਉਣ ਕਰਕੇ ਈ ਰਿਕਸ਼ੇ ਦੇ ਅ, ਜਿਹੜਾ ਅ, ਟਿੱਪਰ ਆ ਰਿਹਾ ਸੀਗਾ, ਟਿੱਪਰ ਵਾਲੇ ਨੇ ਦੇਖਿਆ ਵੀ ਬੱਚੇ ਥੱਲੇ ਡਿੱਗ ਪਏ ਐਕਟਿਵਾ ਤੋਂ।
ਹਾਂਜੀ।
ਉਹਨੇ ਉਹਨਾਂ ਨੂੰ ਅ, ਕੋਸ਼ਿਸ਼ ਕੀਤੀ ਵੀ ਮੇਰੇ ਕੋਲ ਕੰਟਰੋਲ ਨਹੀਂ, ਉਹਨੇ ਆਪਣੇ ਅ, ਟਿੱਪਰ ਨੂੰ ਡਿਵਾਈਡਰ ਤੇ ਚਾੜ ਕੇ ਉਹਨਾਂ ਬੱਚਿਆਂ ਦੀ ਜਾਨ ਬਚਾਈ, ਜਮਾਂ ਹੀ ਆਪਦਾ ਰਿਸਕ ਲੈਂਦੇ ਹੋਏ।
ਬਿਲਕੁਲ ਜੀ।
ਉਸ ਤੋਂ ਬਾਅਦ ਅਸੀਂ ਮੌਕੇ ਤੇ ਅ, ਮ- ਸਾਨੂੰ ਕਾਲ ਆਈ, ਅਸੀਂ ਗਏ ਮੌਕੇ ਤੇ। ਜਦੋਂ ਅਸੀਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕੀਤੇ ਤਾਂ ਆਪਾਂ ਦੇਖਿਆ ਵੀ ਜਿਹੜਾ ਹੈਗਾ ਈ ਰਿਕਸ਼ਾ ਹੈ, ਉਹ ਯੂ ਟਰਨ ਲੈ ਰਿਹਾ ਪਰੇ ਤੋਂ, ਬਿਨਾਂ ਕਿਸੇ ਨੂੰ ਦੇਖੇ, ਉਹਨੇ ਬਿਨਾਂ ਦੇਖੇ ਵੀ ਅੱਗੋਂ ਉਸ ਰੋਡ ਤੇ ਕੋਈ ਟ੍ਰੈਫਿਕ ਆ ਰਿਹਾ ਜਾਂ ਨਹੀਂ ਹੈਗਾ, ਜਿਸ ਕਰਕੇ ਅ, ਐਕਟਿਵਾ ਦੇ ਲੱਗਣ ਕਰਕੇ ਐਕਟਿਵਾ ਤੇ ਦੋ ਬੱਚੇ ਸੀ ਸਕੂਲ ਦੇ, ਇੱਕ ਉਹਨਾਂ ਦਾ ਫਾਦਰ ਸੀਗਾ। ਚਲੋ ਪ੍ਰਮਾਤਮਾ ਦੀ ਉਹ ਮੰਡ- ਸੂਝ-ਬੂਝ ਕਰਕੇ ਅ, ਜਿਹੜਾ ਹੈਗਾ ਆਪਣਾ ਟਿੱਪਰ ਦਾ ਡਰਾਈਵਰ ਦੇ ਨਾਲ ਉਹ ਹਾਦਸਾ ਟਲਿਆ ਸੀਗਾ।
ਹਾਂ, ਬਿਲਕੁਲ ਜੀ।
ਇਸੇ ਦੌਰਾਨ ਅ, ਉੱਥੇ ਸਾਡੇ ਏਐਸਆਈ ਬਰੀਕ ਸਿੰਘ ਜੀ ਜਿਹੜੇ ਨੇ, ਆਪਾਂ ਉਹ ਉਹ ਜਿਹੜਾ ਵਗੈਰਾ ਟ੍ਰੈਫਿਕ ਨੂੰ ਅ, ਸੁਚਾਰੂ ਢੰਗ ਨਾਲ ਕੰਟੀਨਿਊ ਕਰਾ ਰਹੇ ਸੀਗੇ ਤੇ ਕੁਝ ਲੋਕ ਜ਼ਿਆਦਾ ਤੇਜ਼ੀ 'ਚ ਹੁੰਦੇ ਨੇ, ਉਹ ਆਪਦੇ ਅ, ਜਿਹੜਾ ਟਿੱਪਰ ਸਮੂਥਲੀ ਜਾ ਰਿਹਾ ਸੀਗਾ, ਉਹ ਰੋਂਗ ਸਾਈਡ ਲੈਣ ਲੱਗਾ, ਉਹਦੇ ਥੱਲੋਂ ਦੀ ਕੱਢਣ ਲੱਗਾ ਆਪਣੀ ਕਾਰ, ਤਾਂ ਨਾਰਮਲੀ ਟੱਚ ਹੋਇਆ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ। ਅੱਛਾ ਜੀ।
ਨਾਰਮਲੀ ਟੱਚ ਹੋਣ ਕਰਕੇ ਉਹ ਇਕੱਠ ਹੋ ਗਿਆ। ਪੱਤਰਕਾਰ ਭਾਈ ਸਾਹਿਬ ਉਹਨਾਂ ਨੂੰ ਸਵਾਲ ਕਰਨ ਲੱਗ ਪਏ ਜੀ ਦੇਖੋ ਕਿੱਡਾ ਵੱਡਾ ਹਾਦਸਾ, ਤੇ ਸਾਡੇ ਅਮਰੀਕ ਜੀ ਨੇ ਉਹਨਾਂ ਨੂੰ ਕਿਹਾ ਭਾਈ ਜੀ ਬਚਤ ਹੋ ਗਈ, ਕੋਈ ਨਹੀਂ ਹਾਦਸਾ, ਰੋਂਗ ਸਾਈਡ ਸੀ, ਟੱਚ ਹੋਈ ਹੈ ਕਾਰ, ਨਾਰਮਲ ਹੈ ਇਹ, ਕੋਈ ਗੱਲ ਨਹੀਂ, ਆਪਾਂ ਬੈਠ ਕੇ ਜੇ ਹੋਊਗਾ ਤਾਂ ਆਪਾਂ ਜਿਹਦਾ ਵੀ ਕਸੂਰ ਆ ਸੋਲਵ ਕਰ ਮੁਕਾ ਸਕਦੇ ਆ ਵੀ ਇਹਦੇ 'ਚ ਇੰਨਾ ਤੇਜ਼ਿਤ ਹੋਣ ਦੀ ਲੋੜ ਨਹੀਂ, ਕੋਈ ਵੱਡਾ ਹਾਦਸਾ ਨਹੀਂ ਹੈ, ਆਪਾਂ ਹਾਊ ਕ੍ਰੀਏਟ ਕਰਕੇ ਲੋਕਾਂ ਨੂੰ ਨਾ ਭੈ ਹੈ- ਭੈ 'ਚ ਨਾ ਪਾਈਏ ਆਪਾਂ, ਹਾਂ ਹਾਂ ਇੰਨਾ ਵੱਡਾ ਬਣਾਇਆ।
ਬਿਲਕੁਲ। ਮੁਕਾ ਸਕਦੇ ਆਪਣਾ ਭਾਈਚਾਰਾ ਆ। ਬਿਲਕੁਲ ਬਿਲਕੁਲ ਹਾਂ, ਮਤਲਬ ਆਪਣੀ ਟੀ ਆਰ ਪੀ ਵਧਾਉਣ ਲਈ ਆਪਾਂ ਉਹ ਨਿੱਕੇ ਜਿਹੇ ਮਸਲੇ ਨੂੰ ਏਡਾ ਵੱਡਾ ਨਾ ਕਰੀਏ। ਬਿਲਕੁਲ ਬਿਲਕੁਲ
ਤੇ ਉਹ ਦੇਖੋ ਜੀ, ਉਹ ਅਕਾਲ ਪੁਰਖ ਦੀ ਮਿਹਰ ਆ, ਸਾਡਾ ਸਾਰਿਆਂ ਦਾ ਫਰਜ਼ ਬਣਦਾ।
ਬਿਲਕੁਲ।
ਇੱਕ ਤਾਂ ਜਿਹੜੇ ਟ੍ਰੈਫਿਕ ਰੂਲ ਆ, ਇਹਨਾਂ ਨੂੰ ਆਪਾਂ ਜਦੋਂ ਫੋਲੋ ਨਹੀਂ ਕਰਦੇ, ਇਹਦੇ ਨਾਲ ਬਹੁਤ ਜਿੰਦਾ ਨੁਕਸਾਨ ਹੁੰਦਾ ਹੈ।
ਹਾਂਜੀ, ਜਾਨਾਂ ਜਾਂਦੀਆਂ ਬਹੁਤ।
ਹਾਂਜੀ, ਭਾਵੇਂ ਕੋਈ ਛੋਟਾ ਵਹੀਕਲ ਹੈ, ਟੂ ਵੀਲਰ ਹੈ ਜਾਂ ਕੋਈ ਫੋਰ ਵੀਲਰ ਹੈ, ਜਿਹੜਾ ਬੰਦਾ ਕਸੂਰਵਾਰ ਉਹਨੂੰ ਕਸੂਰਵਾਰ ਕਹਿਣਾ ਚਾਹੀਦਾ, ਸਾਡਾ ਫਰਜ਼ ਬਣਦਾ ਹੈ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਇਹ ਲਾਪਰਵਾਹੀ ਕਰਕੇ ਹਾਦਸਾ ਹੁੰਦਾ, ਜੀਅ ਕਿਸੇ ਦਾ ਵੀ ਨਹੀਂ ਕਰਦਾ ਵੀ ਕਿਸੇ ਦਾ ਨੁਕਸਾਨ ਕੀਤਾ ਹੈ।
ਬਿਲਕੁਲ ਜੀ, ਬਿਲਕੁਲ
ਇੱਕ ਸਿਰਫ ਲਾਪਰਵਾਹੀਆਂ ਹੁੰਦੀਆਂ, ਜੇ ਆਪਾਂ ਨੂੰ ਛੋਟੀ ਛੋਟੀ ਚੀਜ਼ਾਂ ਨੂੰ ਆਪਾਂ ਫੋਲੋ ਕਰਦੇ ਹਾਂ, ਟ੍ਰੈਫਿਕ ਰੂਲ ਨੂੰ ਫੋਲੋ ਕਰਦੇ ਹਾਂ, ਤੇ ਜਿਹੜੀਆਂ ਇਹ ਬਹੁਤ ਕੀਮਤੀ ਜਾਨਾਂ ਬਚਾ ਸਕਦੇ ਹਾਂ।
ਬਿਲਕੁਲ ਬਿਲਕੁਲ ਜੀ,
ਤੁਸੀਂ ਇਸ ਚੀਜ਼ ਤੇ ਇਸ ਇਸ, ਅ, ਕੰਮ ਤੇ ਵਰਕ ਕਰ ਰਹੇ ਹੋ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ, ਤੁਹਾਡਾ ਧੰਨਵਾਦ ਆ, ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਦੇਖੋ ਜੀ, ਇਹ ਜਿਹੜੀ ਭਾਈ ਸਾਹਿਬ ਨੇ ਗੱਲ ਕੀਤੀ ਹੈ ਨਾ ਵੀ ਗਲਤੀ ਜਿਹੜੀ ਆ ਉਹ ਜ਼ਰੂਰੀ ਨਹੀਂ ਵੀ ਵੱਡੀ ਗੱਡੀ ਵਾਲੇ ਦੀ ਹੋਵੇ, ਤੇ ਇਹ ਚੀਜ਼ ਬਹੁਤ ਮਾਇਨੇ ਰਖਾਉਂਦੀ ਆ। ਆਮ ਤੌਰ ਤੇ ਰੋਡ ਤੇ ਜਦੋਂ ਐਕਸੀਡੈਂਟ ਹੁੰਦਾ ਨਾ, ਜਿਨ੍ਹਾਂ ਨੇ ਐਕਸੀਡੈਂਟ ਦੇਖਿਆ ਵੀ ਨਹੀਂ ਹੁੰਦਾ ਉਹ ਆ ਕੇ ਕਹਿਣਗੇ ਯਾਰ ਇਹ ਵੱਡੀ ਗੱਡੀ ਵਾਲੇ ਨੇ ਮਾਰ ਦਿੱਤਾ। ਇੱਥੇ ਵੀ ਇਹ ਚੀਜ਼ ਹੋਣੀ ਸੀਗੀ, ਪਰ ਕਿਉਂ ਨਹੀਂ ਹੋਈ? ਕਿਉਂਕਿ ਉੱਥੇ ਸਾਡੇ ਪੁਲਿਸ ਮੁਲਾਜ਼ਮ ਵਧੀਆ ਸੀਗੇ, ਉਹਨਾਂ ਨੇ ਆਪਣਾ ਫਰਜ਼ ਪੂਰਾ ਨਿਭਾਇਆ। ਤੇ ਬਾਕੀ ਆਪਾਂ ਸਾਰੇ ਪੰਜਾਬ ਦੇ ਜਿੰਨੇ ਆਪਣੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਬਾਈ ਜੀ ਡਿਊਟੀ ਨਿਭਾਓ, ਇਦਾਂ ਦੀ ਨਿਭਾਓ ਹੈ ਨਾ ਜੋ ਕਿ ਇਸ ਪੁਲਿਸ ਸਟੇਸ਼ਨ ਦੇ ਮੈਂਬਰਾਂ ਨੇ ਨਿਭਾਈ ਆ, ਵੀ ਆਪਾਂ ਐਵੇਂ ਯਾਰ ਹੈ ਨਾ ਵੱਡੀ ਗੱਡੀ ਵਾਲੇ ਨੂੰ ਦੋਸ਼ੀ ਠਹਿਰਾਈ ਜਾਈਏ, ਕੋਈ ਫਾਇਦਾ ਨਹੀਂ। ਤੇ ਉਹ ਜਿਹੜਾ ਕਾਰ ਵਾਲਾ ਵੀਰ ਵੀ ਸੀਗਾ ਹੈ ਨਾ, ਵੀਰ ਜੀ ਜੇ ਤੁਸੀਂ ਰੋਡ ਤੇ ਚੱਲਦੇ ਆ ਤਾਂ ਇੰਨਾ ਕੁ ਤੁਸੀਂ ਜ਼ਰੂਰ ਸੈਂਸ ਰੱਖੋ ਵੀ ਅਸੀਂ ਜੇਕਰ ਕਿਸੇ ਦੇ ਕਰੀਬ ਦੀ ਲੰਘਦੇ ਆ ਤਾਂ ਸਾਡਾ ਉਹਨਾਂ ਗੱਭੇ ਡਿਸਟੈਂਸ ਹੋਵੇ ਵੀ ਸਾਡੀ ਗੱਡੀ ਟੱਚ ਨਾ ਹੋਵੇ। ਅਸੀਂ ਇਸ ਚੀਜ਼ ਨੂੰ ਨਹੀਂ ਸਮਝਦੇ ਤਾਂ ਹੀ ਐਕਸੀਡੈਂਟ ਹੁੰਦਾ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ, ਤੇ ਮੈਂ ਬੇਨਤੀ ਕਰਦਾ ਬਾਈ ਜੀ ਤੁਸੀਂ ਸਰੋਪਾ ਪਾ ਕੇ ਤਾਂ ਜ਼ਰੂਰ ਹੈ ਨਾ ਪਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਪਾਓ ਅਰੋੜਾ ਸਾਹਿਬ, ਆਜੋ ਤੁਸੀਂ ਫੋਨ ਉਡਾ ਦਿਓ ਉੱਧਰ। ਮਨਦੀਪ ਭਾਈ ਫੜ ਲਓ ਫੋਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਹ ਫੜਾਓ ਭਾਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਕੀ ਇਹ ਦੇਖੋ ਜੀ, ਹੈਂ ਇੱਕ ਮੈਂਬਰ ਬੁਲਾਓ। ਆ ਆ ਕੁੜੀ ਨੂੰ ਬੁਲਾਓ, ਫੜੋ ਤੁਸੀਂ, ਫੜੀ ਰੱਖੋ, ਕੋਈ ਨਹੀਂ, ਅਰੋੜਾ ਸਾਹਿਬ ਪਾ ਦੇਣਗੇ।
ਉਹ ਕੁੜੀ ਹੋਣੀ ਸਾਡੀ ਇੱਕ ਬੁਲਾ ਦਿਓ।
ਬਾਕੀ ਦੇਖੋ ਜੀ, ਹੁਣ ਨਾ ਆਪਾਂ ਇਹ ਪੁਆਇੰਟ ਤੁਹਾਨੂੰ ਦੱਸੀਏ ਇੱਕ ਮੇਨ ਜਿਹੜਾ ਸਾਡੇ ਡਰਾਈਵਰਾਂ ਦੀ ਤਾਂ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਐ ਨਾ ਲੋਕਾਂ ਨੇ ਇਮੇਜ ਬਹੁਤ ਖਰਾਬ ਕਰ ਦਿੱਤੀ ਆ। ਪਰ ਕੀ ਆ, ਜੇਕਰ ਸੌ ਇਨਸਾਨ ਆ ਉਹਦੇ ਚੋਂ ਇੱਕ ਗਲਤ, ਨੜਿਨਵੇਂ ਸਹੀ ਹੁੰਦੇ ਆ। ਹੁਣ ਅਸੀਂ ਇੱਥੇ ਆਏ ਆ ਨਾ, ਵਿੱਚ ਕਈ ਭਾਈ ਸਾਹਿਬ ਨਾਲ ਆਪਾਂ ਵਿਚਾਰ ਵੀ ਕੀਤੇ ਬਹੁਤ, ਤੇ ਕਈ ਲੋਕੀ ਨਾ ਕਮੈਂਟ ਕਰਨ ਦੇ ਵਿੱਚ ਹੀ ਇਹ ਸੋਚਦੇ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਵੱਡੇ ਕਲਾਕਾਰ ਬਣ ਗਏ ਆ। ਪਰ ਕੀ ਆ, ਚੰਗੇ ਨੂੰ ਚੰਗਾ ਕਹੋ। ਹੁਣ ਇਹਨਾਂ ਦੀ ਪੋਜ਼ਿਟਿਵਿਟੀ ਨੇ ਹਨਾ, ਇਹਨਾਂ ਦੇ ਉਸ ਰਿਲੈਕਸਪਨ ਨੇ ਉਸ ਮਸਲੇ ਨੂੰ ਮੁਕਾ ਦਿੱਤਾ। ਨਹੀਂ ਤਾਂ ਭਾਜੀ ਉਹਨਾਂ ਨੁਕਸਾਨ ਐਕਸੀਡੈਂਟ 'ਚ ਨਹੀਂ ਹੋਇਆ ਜਿੰਨਾ ਉਹਨਾਂ ਨੇ ਲੜ ਕੇ ਇੱਕ ਦੂਜੇ ਦਾ ਕਰ ਲੈਣਾ ਹੈ, ਤੇ ਆਮ ਤੌਰ ਦੇ ਉੱਤੇ ਕਰਦੇ ਵੀ ਆ।
ਲੜ ਕੇ ਕਰ ਹੁੰਦਾ।
ਇਹ ਚੀਜ਼ ਨੂੰ ਬਹੁਤ ਆਪਾਂ ਜਿਹੜਾ ਮਾਇਨੇ ਰਖਾਉਂਦੇ ਆ ਵੀ ਤੁਸੀਂ ਜਿਹੜਾ ਰੋਡ ਦੇ ਉੱਤੇ ਕਦੀ ਵੀ ਹਾਦਸਾ ਹੁੰਦਾ ਆ, ਆ ਜਾਓ ਜੀ, ਰੋਡ ਤੇ ਕੋਈ ਵੀ ਹਾਦਸਾ ਹੁੰਦਾ ਆ, ਉਹਨੂੰ ਪਿਆਰ ਦੇ ਨਾਲ ਮੁਕਾਓ, ਲੜ ਕੇ ਕੁਝ ਨਹੀਂ ਮਿਲਣਾ। ਇੰਸ਼ੋਰੈਂਸ ਅਸੀਂ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਭਰਦੇ, ਕਿਉਂ ਭਰਦੇ ਆ? ਵੀ ਜੇਕਰ ਐਕਸੀਡੈਂਟ ਹੁੰਦਾ ਆਪਾਂ ਕਲੇਮ ਲੈ ਲਈਏ, ਹੈ ਕਿ ਨਹੀਂ ਜੀ? ਤੇ ਬਾਕੀ ਫੜਾ ਦਿਓ, ਹੱਥ ਫੜਾ ਦਿਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਕੀ ਬਾਈ ਜੀ, ਕਿਤੇ ਵੀ ਪੰਜਾਬ ਦੇ ਵਿੱਚ ਸਾਡਾ ਪੁਲਿਸ ਪ੍ਰਸ਼ਾਸਨ ਵਧੀਆ ਕੰਮ ਕਰਦਾ, ਕਿਰਪਾ ਕਰਕੇ ਸਾਨੂੰ ਉਹਦੀ ਜਾਣਕਾਰੀ ਦਿਓ, ਆਪਾਂ ਉੱਥੇ ਤੱਕ ਪਹੁੰਚਾਂਗੇ, ਕਿਉਂਕਿ ਪੁਲਿਸ ਦੇ ਸਾਥ ਦੀ ਸਾਡੇ ਪੰਜਾਬ ਨੂੰ ਬਹੁਤ ਜ਼ਰੂਰਤ ਆ। ਜੇਕਰ ਸਾਡਾ ਪੁਲਿਸ ਪ੍ਰਸ਼ਾਸਨ ਓਪਨਲੀ ਐਨ ਨਿਊਟਰਲ ਹੋ ਕੇ ਵਧੀਆ ਕੰਮ ਕਰਦਾ ਨਾ, ਤੇ ਸਾਡਾ ਪੰਜਾਬ ਸੋਨੇ ਦੀ ਚਿੜੀ ਦੁਬਾਰਾ ਬਣੂਗਾ, ਵਧੀਆ ਚੱਲੂਗਾ, ਹੈ ਕਿ ਨਹੀਂ ਜੀ? ਜਿਹੜੀਆਂ ਸਮਾਜ ਦੀਆਂ ਬੁਰਾਈਆਂ ਇਹ ਪੁਲਿਸ ਹੀ ਮੁਕਾ ਸਕਦੀ ਆ। ਤੇ ਬਾਕੀ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਹੈ ਨਾ, ਤੁਸੀਂ ਸਾਡੇ ਲਈ ਸਮਾਂ ਕੱਢਿਆ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਪੁਲਿਸ।
ਜਿੰਦਾਬਾਦ। ਚਲੋ ਆਓ ਬਸ ਲੈ ਆਓ ਤੁਸੀਂ, ਮੈਂ ਕਰ ਲੈਣੀ ਆਪੇ ਐਡਿਟ।
ਤੁਹਾਡਾ ਨੰਬਰ ਲੈ ਲਿਓ।
ਆ ਲਿਆ ਮੈਂ ਪਾ ਲੈਣੀ ਭਾਜੀ।